ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਐਤਵਾਰ ਦਾ ਦਿਨ ਆ ਤੇ ਅਸੀਂ ਖੇਤ ਖੜੇ ਆ, ਪਰ ਸਭ ਤੋਂ ਜ਼ਰੂਰੀ ਗੱਲ ਕਰਨੀ ਚਾਹੁੰਦਾ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਇਸ ਵੀਡੀਓ ਨੂੰ ਆਪਣੇ ਬੁੱਧੀਜੀਵੀ ਭਾਈਚਾਰੇ, ਆਪਣੇ ਕਿਸਾਨ ਆਗੂ, ਕਿਸਾਨ ਜਥੇਬੰਦੀਆਂ, ਸਿਆਸਤਦਾਨਾਂ ਤੱਕ ਤੇ ਸਰਕਾਰ ਤੱਕ ਪਹੁੰਚਾਈ ਜਾਵੇ, ਕਿਉਂਕਿ ਆਪਾਂ ਦੇਖ ਰਹੇ ਹਾਂ ਵੀ ਪਿਛਲੇ ਕੁਝ ਦਿਨਾਂ ਤੋਂ ਜਿਵੇਂ ਕਿ ਪੰਜਾਬ ਅਤੇ ਖੇਤੀ ਬਚਾਉਣ ਨੂੰ ਲੈ ਕੇ ਸੈਮੀਨਾਰ ਕਰਾਏ ਜਾ ਰਹੇ ਨੇਗੇ, ਵੀ ਖੇਤੀ ਤੇ ਕਿਸਾਨੀ ਸੰਕਟ ਵਿਸ਼ੇ ਤੇ ਸੈਮੀਨਾਰ, ਜਿਵੇਂ ਖੇਤੀਬਾੜੀ ਦੇ ਭਵਿੱਖ ਤੇ ਚਰਚਾ ਕੀਤੀ ਜਾ ਰਹੀ ਆ। ਉਹ ਚਰਚਾ ਤਾਂ ਕੀਤੀ ਜਾ ਰਹੀ ਹੈ ਵੀ ਤਾਂ ਜੋ ਇਹਨਾਂ ਮੁੱਦਿਆਂ ਤੇ ਅਗਲੀ ਪੀੜ੍ਹੀ ਨੂੰ ਜਾਗਰੂਕ ਕੀਤਾ ਜਾਵੇ। ਠੀਕ ਹੈ, ਬਹੁਤ ਸੋਹਣੇ ਉਪਰਾਲੇ ਨੇ ਇਹ ਕਿ ਇਸ ਵਿਸ਼ੇ ਤੇ ਚਰਚਾ ਕੀਤੀ ਜਾ ਰਹੀ ਹੈ, ਪਰ ਸਭ ਵੱਲੋਂ ਇਸ ਗੱਲ ਤੇ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ ਕਿ ਜੇ ਆਪਾਂ ਕਿਸਾਨੀ ਤੇ ਖੇਤੀ ਬਚਾਉਣੀ ਆ ਤਾਂ ਉਹ ਸਕੂਲੀ ਪੱਧਰ ਤੋਂ ਬਚਾਈ ਜਾਵੇ, ਛੇਵੀਂ ਤੋਂ ਦਸਵੀਂ ਖੇਤੀਬਾੜੀ ਸਬਜੈਕਟ ਕੰਪਲਸਰੀ ਕੀਤਾ ਜਾਵੇ, ਛੇਵੀਂ ਤੋਂ ਦਸਵੀਂ ਸਬਜੈਕਟ ਲਾਜ਼ਮੀ ਕੀਤਾ ਜਾਵੇ, ਤਾਂ ਜੋ ਕਿ ਭਵਿੱਖ ਨੂੰ ਜਾਗਰੂਕ ਕੀਤਾ ਜਾਵੇ। ਤਾਂ ਹੀ ਭਵਿੱਖ ਬਚੂਗਾ, ਤਾਂ ਹੀ ਖੇਤੀ ਬਚੂ, ਤਾਂ ਹੀ ਕਿਸਾਨੀ ਬਚੂਗੀ, ਜੇ ਆਪਾਂ ਛੇਵੀਂ ਤੋਂ ਦਸਵੀਂ ਖੇਤੀਬਾੜੀ ਸਬਜੈਕਟ ਕੰਪਲਸਰੀ ਕਰਾ ਦੇਵਾਂਗੇ। ਪਰ ਅਸੀਂ ਪਿਛਲੇ ਤਿੰਨ ਸਾਲ ਤੋਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿਦਿਆਰਥੀ ਸੰਘਰਸ਼ ਕਰ ਰਹੇ ਹਾਂ ਕਿ ਸਕੂਲਾਂ ਦੇ ਵਿੱਚ ਖੇਤੀਬਾੜੀ ਸਬਜੈਕਟ ਕੰਪਲਸਰੀ ਕੀਤਾ ਜਾਵੇ, ਲਾਜ਼ਮੀ ਕੀਤਾ ਜਾਵੇ। ਹੁਣ ਆਪਾਂ ਇਹ ਵੀ ਚਾਹੁੰਦੇ ਹਾਂ ਕਿ ਪੰਜਾਬ 'ਚ ਰਹਿਣ ਵਾਲੇ ਹਰ ਇੱਕ ਵਸਨੀਕ ਨੂੰ ਪਤਾ ਹੋਵੇ, ਉਹ ਜੋ ਖਾ ਪੀ ਰਹੇ ਨੇ, ਪਹਿਨ ਰਹੇ ਨੇ, ਕੱਪੜੇ ਪਾ ਰਹੇ ਨੇ, ਉਹਨਾਂ ਨੂੰ ਪੈਦਾ ਕਰਨਾ ਕਿੰਨਾ ਔਖਾ, ਪਤਾ ਲੱਗਣਾ ਚਾਹੀਦਾ ਹੈ। ਪਰ ਠੀਕ ਹੈ, ਇਹ ਆਪਣੇ ਬੁੱਧੀਜੀਵੀ ਭਾਈਚਾਰੇ ਵੱਲੋਂ, ਆਪਣੇ ਕਿਸਾਨ ਜਥੇਬੰਦੀਆਂ ਵੱਲੋਂ, ਆਪਣੇ ਕਿਸਾਨ ਆਗੂਆਂ ਵੱਲੋਂ ਅਤੇ ਸਿਆਸਤਦਾਨਾਂ ਵੱਲੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਾਏ ਜਾਂਦੇ ਨੇ, ਜੋ ਚੰਗੀ ਗੱਲ ਹੈ। ਪਰ ਉਹਨਾਂ ਦੇ ਇਹ ਪ੍ਰੋਗਰਾਮ, ਉਹਨਾਂ ਦੇ ਇਹ ਸੈਮੀਨਾਰ ਖੇਤੀਬਾੜੀ ਸਬਜੈਕਟ ਤੇ ਚਰਚਾ ਕੀਤੇ ਬਿਨਾਂ ਅਧੂਰੀ ਆ। ਜਦੋਂ ਤੱਕ ਪੰਜਾਬ ਦੇ ਵਿੱਚ ਖੇਤੀਬਾੜੀ ਸਬਜੈਕਟ ਕੰਪਲਸਰੀ ਨਹੀਂ ਹੋਵੇਗਾ, ਉਦੋਂ ਤੱਕ ਅਜਿਹੇ ਸੈਮੀਨਾਰ ਕਰਵਾਉਣ ਦਾ ਕੋਈ ਫਾਇਦਾ ਨਹੀਂ। ਅਜਿਹੇ ਸੈਮੀਨਾਰ ਉਸ ਸਮੇਂ ਹੀ ਕਾਮਯਾਬ ਹੋ ਜਾਣਗੇ ਜਦੋਂ ਸੈਮੀਨਾਰਾਂ ਦੇ ਵਿੱਚ ਖੇਤੀਬਾੜੀ ਸਬਜੈਕਟ ਨੂੰ ਕੰਪਲਸਰੀ ਕਰਾਉਣ ਨੂੰ ਲੈ ਕੇ ਚਰਚਾ ਹੋਣੀ ਸ਼ੁਰੂ ਹੋ ਗਈ। ਹੁਣ ਅਸੀਂ ਪਿਛਲੇ ਤਿੰਨ ਸਾਲਾਂ ਤੋਂ ਸੰਘਰਸ਼ ਕਰ ਰਹੇ ਹਾਂ, ਪਰ ਅਸੀਂ ਮਾਣਯੋਗ ਵਾਈਸ ਚਾਂਸਲਰ ਜੀ ਦੀ ਅਗਵਾਈ ਹੇਠ, ਆਪਣੇ ਪੀਏਯੂ ਦੇ ਅਫਸਰਾਂ ਦੀ ਅਗਵਾਈ ਹੇਠ, ਅਸੀਂ ਮੁੱਖ ਮੰਤਰੀ ਜੀ, ਪੰਜਾਬ ਦੇ ਕੈਬਨਿਟ ਮੰਤਰੀ ਜੀ ਸਮੇਤ ਅਸੀਂ ਆਮ ਆਦਮੀ ਪਾਰਟੀ ਜੋ ਸਰਕਾਰ ਹੈ, ਅਸੀਂ ਹਰ ਇੱਕ ਨੁਮਾਇੰਦੇ ਨੂੰ ਮਿਲ ਚੁੱਕੇ ਹਾਂ।
ਇੱਥੋਂ ਤੱਕ ਸਾਨੂੰ ਇਹ ਕਹਿ ਦਿੱਤਾ ਗਿਆ ਕਿ ਖੇਤੀਬਾੜੀ ਸਬਜੈਕਟ ਦੀ ਪੰਜਾਬ ਨੂੰ ਲੋੜ ਨਹੀਂ, ਇਹ ਬੱਚੇ ਪੜ੍ਹਨਾ ਨਹੀਂ ਚਾਹੁੰਦੇ। ਹੁਣ ਤੁਸੀਂ ਦੱਸੋ ਬਾਈ, ਜਦੋਂ ਸਰੇਆਮ ਇਹ ਗੱਲ ਸਾਨੂੰ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਬੱਚੇ ਖੇਤੀਬਾੜੀ ਸਬਜੈਕਟ ਪੜ੍ਹਨਾ ਨਹੀਂ ਚਾਹੁੰਦੇ, ਤਾਂ ਫਿਰ ਬੱਚੇ ਮੈਥ ਪੜ੍ਹਨਾ ਚਾਹੁੰਦੇ ਆ, ਤਾਂ ਫਿਰ ਬੱਚੇ ਇੰਗਲਿਸ਼ ਪੜ੍ਹਨਾ ਚਾਹੁੰਦੇ ਆ? ਕੁਝ ਦੱਸਿਆ ਜਾਵੇ। ਅਸੀਂ ਡਾਟਾ ਵੀ ਦੇ ਚੁੱਕੇ ਹਾਂ ਕਿ ਇੰਨੇ ਬੱਚਿਆਂ ਨੇ ਪੇਪਰ ਦਿੱਤਾ, ਪਰ ਕੋਈ ਸੁਣਵਾਈ ਨਹੀਂ। ਠੀਕ ਹੈ, ਕਿੰਨੇ ਮੁੱਦੇ ਨੇ, ਪਰ ਹੱਥ ਜੋੜ ਕੇ ਬੇਨਤੀ ਕਰਦਾ ਮੈਂ ਸਾਰੇ ਭਾਈਚਾਰਿਆਂ ਨੂੰ, ਸਾਰੀਆਂ ਜਥੇਬੰਦੀਆਂ ਨੂੰ, ਸਰਕਾਰ ਨੂੰ, ਸਿਆਸਤਦਾਨਾਂ ਨੂੰ ਕਿ ਛੇਵੀਂ ਤੋਂ ਦਸਵੀਂ ਖੇਤੀਬਾੜੀ ਸਬਜੈਕਟ ਕੰਪਲਸਰੀ ਕਰਾਉਣ ਲਈ ਜ਼ੋਰ ਦਿੱਤਾ ਜਾਵੇ, ਤਾਂ ਜੋ ਕਿ ਪੰਜਾਬ ਦਾ ਭਵਿੱਖ ਬਚਾਇਆ ਜਾਵੇ। ਧੰਨਵਾਦ।